ਪੜ੍ਹ ਪੜ੍ਹ ਇਲਮ ਲਗਾਵੇਂ ਢੇਰ, ਕੁਰਾਨ ਕਿਤਾਬਾਂ ਚਾਰ ਚੁਫੇਰ। ਗਿਰਦੇ ਚਾਨਣ ਵਿੱਚ ਹਨੇਰ, ਬਾਝੋਂ ਰਹਿਬਰ ਖ਼ਬਰ ਨਾ ਸਾਰ। ਇਲਮੋਂ ਵਸ ਕਰ ਓ ਯਾਰ, ਇਲਮੋਂ ਵਸ ਕਰ ਓ ਯਾਰ। ਪੜ੍ਹ ਪੜ੍ਹ ਮੁੱਲਾਂ ਹੋਏ ਕਾਜ਼ੀ, ਅੱਲਾਹ ਇਲਮਾਂ ਬਾਝੋਂ ਰਾਜ਼ੀ। ਪੜ੍ਹ ਪੜ੍ਹ ਮੁੱਲਾਂ ਹੋਏ ਕਾਜ਼ੀ, ਅੱਲਾਹ ਇਲਮਾਂ ਬਾਝੋਂ ਰਾਜ਼ੀ। ਹੋਏ ਹਿਰਸ ਦਿਨੋਂ ਦਿਨ ਤਾਜ਼ੀ, ਨਫਾ ਨੀਅਤ ਵਿੱਚ ਗੁਜ਼ਾਰ। ਇਲਮੋਂ ਵਸ ਕਰ ਓ ਯਾਰ, ਇਲਮੋਂ ਵਸ ਕਰ ਓ ਯਾਰ। ਅੱਗੇ ਆ ਜੀ। ਕਬੀਰ ਅਵਰੈ ਕੋ ਉਪਦੇਸ ਦੇ, ਮੁਖ ਮੈਂ ਪਰ ਹੈ ਰੇਤ। ਰਾਸ ਵਿਰਾਨੀ ਰਾਖ ਤੇ, ਖਾਇਆ ਘਰ ਕਾ ਖੇਤ। ਰਾਸ ਵਿਰਾਨੀ ਰਾਖ ਤੇ, ਖਾਇਆ ਘਰ ਕਾ ਖੇਤ। ਅੱਗੇ ਆ ਜੀ। ਕਬੀਰ ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ। ਇਹ ਤਉ ਵਸਤ ਗੋਪਾਲ ਕੀ, ਜਾ ਭਾਵੈ ਲੇ ਖਸ। ਇਹ ਤਉ ਵਸਤ ਗੋਪਾਲ ਕੀ, ਜਾ ਭਾਵੈ ਲੇ ਖਸ। ਅੱਗੇ ਆ ਜੀ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਆਪਨੜੇ ਗਿਰੀਵਾਨ ਮਹਿ, ਸਿਰ ਨੀਵਾਂ ਕਰ ਦੇਖ। ਆਪਨੜੇ ਗਿਰੀਵਾਨ ਮਹਿ, ਸਿਰ ਨੀਵਾਂ ਕਰ ਦੇਖ। ਅੱਗੇ ਆ ਜੀ। ਸਾਜਨ ਦੇ ਹੱਥ ਡੋਰ ਅਸਾਡੀ, ਮੈਂ ਸਾਜਨ ਦੀ ਗੁੱਡੀ। ਇਸ ਵੇਲੇ ਨੂੰ ਪਛਤਾਸੇਂ, ਜਦ ਜਾਏ ਪਹੁੰਚੇ ਵਿੱਚ ਕੁੱਟੀ। ਕਹੈ ਹੁਸੈਨ ਫਕੀਰ ਸਾਈਂ ਦਾ, ਸਭ ਦੁਨੀਆ ਜਾਂਦੀ ਬੁੱਢੀ। ਕਹੈ ਹੁਸੈਨ ਫਕੀਰ ਸਾਈਂ ਦਾ, ਸਭ ਦੁਨੀਆ ਜਾਂਦੀ ਬੁੱਢੀ। ਅੱਗੇ ਆ ਜੀ। ਦਿਲ ਦਰਦਾਂ ਕੀਤੀ ਪੂਰੀ ਨੀ, ਦਿਲ ਦਰਦਾਂ ਕੀਤੀ ਪੂਰੀ। ਲੱਖ ਕਰੋੜ ਜਿਨ੍ਹਾਂ ਦਾ ਜੁੜਿਆ, ਸੋ ਵੀ ਝੂਰੀ ਝੂਰੀ। ਭੱਠ ਪਈ ਤੇਰੀ ਚਿੱਟੀ ਚਾਦਰ, ਚੰਗੀ ਫਕੀਰਾਂ ਦੀ ਭੂਰੀ। ਸਾਧ ਸੰਗਤ ਦੇ ਓਹਲੇ ਰਹਿੰਦੇ, ਬੁੱਧ ਤਿੰਨਾਂ ਦੀ ਸੂਰੀ। ਕਹੈ ਹੁਸੈਨ ਫਕੀਰ ਸਾਈਂ ਦਾ, ਸਭ ਖਲਕਤ ਗਈ ਅਧੂਰੀ। ਕਹੈ ਹੁਸੈਨ ਫਕੀਰ ਸਾਈਂ ਦਾ, ਸਭ ਖਲਕਤ ਗਈ ਅਧੂਰੀ। ਮੇਰੇ ਭੈਣਾਂ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।